ਇੱਥੇ ਇੱਕ ਨਜਾਇਜ਼ ਇਲੀਗਲ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ, ਜੋ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਇੱਥੋਂ ਆਸੇ-ਪਾਸੇ ਵੱਲੋਂ ਤੇ ਇੱਕੀ ਦੇ ਕਰੀਬ ਇੱਥੇ ਜਿਹੜੇ ਸੀਗੇ ਅੰਦਰ ਨਸ਼ਾ ਛੱਡਣ ਵਾਲੇ ਸੀਗੇ ਮਰੀਜ਼ ਦਾਖਲ। ਤਾਂ ਇੱਥੇ ਇਸ ਸੈਂਟਰ ਦੇ ਬਾਰੇ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਉਹਨਾਂ ਨਾਲ ਬਹੁਤ ਹੀ ਜਿਹੜਾ ਇਨਹਿਊਮਨ ਬਿਹੇਵੀਅਰਸ ਨਾਲ ਟਰੀਟ ਕੀਤਾ ਜਾਂਦਾ ਹੈ, ਮਾਰਕੁੱਟ ਕੀਤੀ ਜਾਂਦੀ ਹੈ ਔਰ ਕੁਝ ਗੱਲਾਂ ਜੋ ਅਸੀਂ ਓਪਨਲੀ ਨਹੀਂ ਦੱਸਦੇ, ਉਹ ਵੀ ਇਸ ਸੈਂਟਰ ਬਾਰੇ ਸਾਨੂੰ ਰਿਪੋਰਟ ਹੋਈਆਂ। ਤਾਂ ਅਸੀਂ ਤੁਰੰਤ ਸਾਡੇ ਜ਼ਿਲ੍ਹੇ ਦੇ ਜਿਹੜੇ ਮਾਨਯੋਗ ਐਸਐਸਪੀ ਹੈ ਡਾਕਟਰ ਪ੍ਰਗਿਆ ਜੈਨ ਜੀ ਨੂੰ ਕੰਟੈਕਟ ਕੀਤਾ, ਤਾਂ ਇਸ ਸੈਂਟਰ ਤੇ ਅਸੀਂ ਰਾਤ ਨੂੰ ਤੁਰੰਤ ਰੇਡ ਕੀਤੀ, ਜਿਸ ਨੂੰ ਐਸਪੀ ਵੱਲੋਂ ਲੀਡ ਕੀਤਾ ਗਿਆ ਸੀ ਉਸ ਸਮੇਂ। ਤਾਂ ਇਹ ਇੱਕ ਇੱਕ ਜਰੀਆ ਫਾਊਂਡੇਸ਼ਨ ਹੈ ਜਿਹੜੀ ਇਸ ਨਜਾਇਜ਼ ਡੀ ਐਡਿਕਸ਼ਨ ਸੈਂਟਰ ਨੂੰ ਚਲਾ ਰਹੀ ਸੀਗੀ ਔਰ ਜਿਹੜਾ ਸੈਂਟਰ ਚਲਾ ਰਿਹਾ ਸੀ ਬੰਦਾ, ਉਹ ਖੁਦ ਕਿਸੇ ਸਮੇਂ ਨਸ਼ੇ ਕਰਦਾ ਸੀ ਤੇ ਨਸ਼ਾ ਛੱਡਣ ਤੋਂ ਬਾਅਦ ਉਹਨੇ ਇਹ ਸੈਂਟਰ ਚਲਾਇਆ। ਮਨਪ੍ਰੀਤ ਸੇਖੋਂ ਸੀਗਾ ਇਸ 'ਚ, ਇੱਕ ਜਗਰੂਪ ਬਰਾੜ ਹੈ, ਇੱਕ ਵਰਿੰਦਰ ਸੰਧੂ ਸੀਗੇ। ਤਾਂ ਉਸ ਜਿਹੜੇ ਸੈਂਟਰ ਦੇ ਨੂੰ ਚਲਾ ਰਹੇ ਸੀ, ਤਾਂ ਅਸੀਂ ਇੱਕੀ ਦੇ ਇੱਕੀ ਮਰੀਜ਼ਾਂ ਨੂੰ ਰਾਤ ਨੂੰ ਇੱਥੋਂ ਲੈ ਕੇ ਮੈਡੀਕਲ ਕਾਲਜ ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਵਿਖੇ ਦਾਖਲ ਕੀਤਾ ਔਰ ਇਸ ਸੈਂਟਰ ਨੂੰ ਜੇ ਸਾਡੇ ਉਸ ਸਮੇਂ ਡਿਊਟੀ ਮੈਜਿਸਟ੍ਰੇਟ ਸੀਗੇ ਤਹਿਸੀਲਦਾਰ ਰਾਮ ਸਿੰਘ ਜੀ ਨੇ ਇਹਨੂੰ ਸੀਲ ਕੀਤਾ ਸੈਂਟਰ ਨੂੰ ਔਰ ਮਰੀਜ਼ਾਂ ਨੂੰ ਅਸੀਂ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਕੇ ਉਹਦਾ ਇਲਾਜ ਕਰ ਰਹੇ ਹਾਂ।
ਸਰ, ਦੱਸਿਆ ਜਾ ਰਿਹਾ ਮਾਰ ਕੁਟਾਈ ਵੀ ਹੁੰਦੀ ਸੀ ਇੱਥੇ ਕਾਫੀ ਮਰੀਜ਼ਾਂ ਨਾਲ।
ਕਾਫੀ ਇਨਹਿਊਮਨ ਬਿਹੇਵੀਅਰ ਸੀ ਜੀ। ਮਾਰ ਕੁਟਾਈ ਤਾਂ ਤੁਸੀਂ ਬਹੁਤ ਘੱਟ ਕਹਿ ਰਹੇ ਹੋ, ਉਦੋਂ ਵੀ ਜ਼ਿਆਦਾ ਬੱਚਿਆਂ ਨੂੰ ਇੱਥੇ ਟੌਰਚਰ ਕੀਤਾ ਜਾਂਦਾ ਸੀ। ਜ਼ਿਆਦਾਤਰ ਜਿਹੜੇ ਇੱਥੇ ਮਰੀਜ਼ ਬੱਚੇ ਦਾਖਲ ਸੀਗੇ, ਫਿਰੋਜ਼ਪੁਰ, faridkot ਤੇ ਅੰਮ੍ਰਿਤਸਰ ਦੇ ਇਲਾਕੇ ਨਾਲ ਸੰਬੰਧਿਤ ਸੀਗੇ ਔਰ ਇਸ ਤਰ੍ਹਾਂ ਦੇ ਜਿਹੜੇ ਸੈਂਟਰ ਹੈ, ਉਹ ਮਾਨਵਤਾ ਦੇ ਨਾਂ ਤੇ ਬਹੁਤ ਵੱਡਾ ਧੱਬਾ ਹੈ, ਕਿਉਂਕਿ ਦੇਖੋ, ਜਿਹੜਾ ਇੱਕ ਸਰਕਾਰ ਵੱਲੋਂ ਬੜਾ ਸੈੱਟ ਪ੍ਰੋਟੋਕੋਲ ਹੈ, ਜਿਹੜਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਇੱਕ ਸਾਈਕੈਟ੍ਰਿਸਟ ਦਾ ਹੋਣਾ, round the clock counsellors counsellors ਦਾ ਹੋਣਾ, ਸਟਾਫ ਨਰਸਸ ਦਾ ਹੋਣਾ ਔਰ ਉਸ ਨੂੰ ਮਾਨਵੀय ਤਰੀਕੇ ਨਾਲ ਉਹਨੂੰ ਇਸ ਹਿਸਾਬ ਨਾਲ ਡੀ ਐਡਿਕਸ਼ਨ ਕਰਨੀ ਹੈ ਵੀ ਮਰੀਜ਼ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਆਵੇ। ਕਿਉਂ ਇਹ ਜੋ ਸਾਨੂੰ ਪੂਰੀ ਤਰ੍ਹਾਂ ਦੀ ਅਸੀਂ ਪੁਸ਼ਟੀ ਤਾਂ ਨਹੀਂ ਕਰ ਸਕਦੇ, ਜੋ ਆਸ ਪੜੋਸ ਦੇ ਸਾਨੂੰ ਅਸੀਂ ਲੋਕਾਂ ਤੋਂ ਇਨਕੁਆਇਰ ਕੀਤਾ, ਇਹ ਡੇਢ ਤੋਂ ਦੋ ਸਾਲ ਚ ਸੈਂਟਰ ਰਨ ਹੋ ਰਿਹਾ ਸੀਗਾ।
ਕਿੰਨੇ ਸਮੇਂ ਤੋਂ ਚੱਲ ਰਿਹਾ ਸੀ? ਸਰ, ਸਿਹਤ ਵਿਭਾਗ
ਇੱਥੇ ਪਹਿਲਾਂ ਵੀ ਇੱਕ ਵੱਲੋਂ ਇਹਨਾਂ ਸਿਹਤ ਵਿਭਾਗ ਵੱਲੋਂ ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਜਾਰੀ ਕੀਤੀ ਗਈ ਹੈ, ਪਰ ਉਸ ਸਮੇਂ ਇੱਥੇ ਕਿਉਂਕਿ ਸਾਨੂੰ ਕੁਝ ਖਾਸ ਮਿਲਿਆ ਨਹੀਂ ਸੀਗਾ, ਇਸ ਕਰਕੇ ਅਸੀਂ ਉਸ ਸਮੇਂ ਕੁਝ ਨਹੀਂ ਕਰ ਪਾਏ, ਪਰ ਰਾਤੀ ਸਾਨੂੰ ਇੱਕੀ ਪੇਸ਼ੈਂਟ ਮਿਲੇ।
ਇਹਨਾਂ ਨੇ ਜੀ ਕੱਲ੍ਹ ਆਪਣੇ ਐਸ ਸੀਐਮਓ ਸਾਹਿਬ ਨੇ ਇੱਕ ਸਾਡੇ ਕੋਲ ਪੁਲਿਸ ਹੈਲਪ ਮੰਗੀ ਸੀ। ਇਹਨਾਂ ਨੂੰ ਕੋਈ ਟਿਪ ਆਈ ਸੀ ਤੇ ਉਹਦੇ 'ਚ ਅਸੀਂ ਫਿਰ ਇਹਨਾਂ ਦੇ ਨਾਲ ਆਏ ਸੀ ਇਹਨਾਂ ਨੇ ਆ ਕੇ ਜੋ ਵੀ ਚੈੱਕ ਕੀਤਾ ਹੈਗਾ, ਉਸ ਤੋਂ ਬਾਅਦ ਇਹਨਾਂ ਨੇ ਸ- ਉੱਥੋਂ ਜਿਹੜੇ ਬੰਦੇ ਆ, ਤਕਰੀਬਨ ਉੱਨੀ ਵੀਹ ਬੰਦੇ ਸੀ, ਉਹਨਾਂ ਨੂੰ ਇਹਨਾਂ ਨੇ ਡੀ ਐਡਿਕਸ਼ਨ ਸੈਂਟਰ ਆਪਣਾ ਸਰਕਾਰੀ ਉੱਥੇ ਜਮ੍ਹਾਂ ਕਰਵਾਤੇ। ਅਸੀਂ ਉਹਨਾਂ ਨੂੰ ਸਾਨੂੰ ਕਿਹਾ ਸੀ ਕਿ ਪੁਲਿਸ ਹੈਲਪ ਚਾਹੀਦੀ ਹੈ ਕਿ ਨਾਲ ਜਾਣਾ, ਜਦੋਂ ਨਾਲ ਚਲੇ ਗਏ ਆ ਤੇ ਕੇਰਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਇਸ ਜਿਹੜਾ ਕੰਪਲੈਕਸ ਹੈਗਾ ਇਹਨੂੰ ਸੀਲ ਕਰਵਾਇਆ। ਉਹ ਆਪਣੇ ਤਹਿਸੀਲਦਾਰ ਸਾਹਿਬ ਨੇ ਫਿਰ ਸੀਲ ਕਰ ਦਿੱਤਾ। ਇਹਨਾਂ ਨੇ ਆਪਣੀ ਇੱਕ ਇੰਟਰਿਮ ਰਿਪੋਰਟ ਦਿੱਤੀ ਹੈ, ਜਿੱਦਾਂ ਕਿ ਇਹਨਾਂ ਨੇ ਦੱਸਿਆ ਵੀ ਹੈ ਕਿ ਕੋਈ ਨਸ਼ਾ ਛੁਡਾਊ ਵਾਲੀਆਂ ਗੋਲੀਆਂ ਤੇ ਮਿਲੀਆਂ ਨਹੀਂ ਹੈਗੀਆਂ ਇਹਨਾਂ ਨੂੰ, ਤੇ ਇੰਟਰਿਮ ਰਿਪੋਰਟਸ 'ਤੇ ਇਹਨਾਂ ਨੇ ਹਜੇ ਤਾਈਂ ਕੋਈ ਕਾਰਵਾਈ ਕਰਨ ਵਾਲਾ ਕੁਝ ਦੱਸਿਆ ਨਹੀਂ ਹੈਗਾ। ਤੇ ਉਹ ਬਾਕੀ ਹਜੇ ਪੱਕੀ ਜਦੋਂ ਦੇਣਗੇ, ਫਿਰ ਉਹਦੇ 'ਚ ਜੋ ਕੋਈ ਇਹਨਾਂ ਨੂੰ ਇਲੀਗੈਲਿਟੀ ਲੱਗਦੀ ਹੋਈ, ਜਿੱਦਾਂ ਦੀ ਉਹ ਕਹਿਣਗੇ ਉੱਦਾਂ ਦੀ ਕਾਰਵਾਈ ਕਰ ਦਾਂਗੇ।
ਕੋਈ ਅਰੈਸਟ ਹੋਇਆ ਜਾਂ ਕੋਈ ਕੁਛ?
ਨਹੀਂ ਜੀ ਨਹੀਂ, ਇਹਨਾਂ ਨੇ ਜਿਹੜੇ ਬੰਦੇ ਹੈਗੇ ਸੀ ਉਹ ਸਾਰੇ ਹੀ ਆਪਾਂ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਤੇ।
ਮਾਲਕ ਦੀ ਗੱਲ ਕਰ।
ਨਹੀਂ, ਕੋਈ ਨਹੀਂ ਆਇਆ। ਉੱਨੀ ਬੰਦੇ ਸੀ ਮੌਕੇ 'ਤੇ ਇਹਨਾਂ ਨੇ, ਹੈ ਨਾ ਜੀ, ਉਹ ਉਹਨਾਂ ਦੇ ਖਿਲਾਫ ਇਹਨਾਂ ਨੇ ਨਹੀਂ ਜੀ ਹਜੇ ਕਿਸੇ ਨੇ, ਤੁਹਾਨੂੰ ਦੱਸ ਰਿਹਾ ਇੰਟਰਿਮ ਰਿਪੋਰਟ ਹੈ ਇਹਨਾਂ ਦੀ, ਉਹਦੇ 'ਚ ਕੱਖ ਨਹੀਂ ਇਹਨਾਂ ਨੇ ਕਿਹਾ।
ਨਹੀਂ, ਜਿਨ੍ਹਾਂ ਵੱਲੋਂ ਚਲਾਇਆ ਜਾ ਰਿਹਾ ਸੀ ਉਹਨਾਂ ਨੂੰ ਕੋਈ ਅਰੈਸਟਿੰਗ?
ਇਹਨਾਂ ਨੇ ਕਿਹਾ ਇਹਨਾਂ ਨੇ ਚੈੱਕ ਕੀਤੀਆਂ ਦਵਾਈਆਂ, ਉਹਦੇ 'ਚ ਇਹਨਾਂ ਨੂੰ ਕੁਛ ਨਹੀਂ ਲ- ਲੱਗਿਆ। ਹੋਰ ਵੀ ਜਿਹੜੇ ਬੰਦਿਆਂ ਕੋਲ ਪੁੱਛ ਪੜਤਾਲ ਕੀਤੀ ਆ, ਉਹਦੇ 'ਚ ਵੀ ਉਹਨਾਂ ਨੂੰ ਕੁਛ ਨਹੀਂ ਲਿਖਿਆ, ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਸਾਰਾ।
ਸਰ, ਪਤਾ ਨਹੀਂ ਚੱਲਿਆ ਕਿ ਕਦੋਂ ਤੋਂ ਚੱਲ ਰਿਹਾ?
ਇਹਨਾਂ ਨੇ ਦੱਸਿਆ, ਜਿੱਦਾਂ ਆਪਾਂ ਆਪਣੇ ਸੀ ਐਮ ਓ ਸਾਹਿਬ ਨੇ ਦੱਸਿਆ, ਕਹਿੰਦੇ ਸਾਲ ਡੇਢ ਤੋਂ ਪਤਾ ਇਹਨਾਂ ਨੂੰ, ਪਹਿਲਾਂ ਵੀ ਇੱਕ ਵਾਰੀ ਟਿਪ ਆਈ ਸੀ, ਉਹ ਇਹਨਾਂ ਨੇ ਦੱਸਿਆ ਤੇ ਹੈਗਾ।
ਸਰ, ਇਹ ਜਿਹੜੀ ਬਿਲਡਿੰਗ ਆ, ਇੱਕ ਤਰ੍ਹਾਂ ਨਾਲ ਜੇਲ੍ਹ ਵਰਗਾ ਮਾਹੌਲ ਜਾਂ ਬਾਹਰੋਂ ਦਿਖਦਾ ਹੈਗਾ, ਤੇ ਕੋਈ ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ ਜਿਹੀਆਂ ਚੀਜ਼ਾਂ ਨੂੰ ਚੈੱਕ ਕਰਨਾ?
ਨਹੀਂ, ਦੇਖੋ ਹੁਣ ਇਹ- ਇਹਦੇ 'ਚ ਕੋਈ ਇੱਦਾਂ ਦੀ ਕੋਈ ਹੈ, ਕੈਮਰੇ ਲੱਗੇ ਆ, ਕੈਮਰੇ 'ਤੇ ਆਪਾਂ ਹੁਣ ਹਰ ਵਾਰੀ ਘਰ 'ਚ ਵੀ ਤਾਰ ਵੀ ਆਪਾਂ ਬਾਰਬਡ ਵਾਇਰ ਕਈ ਵਾਰੀ ਲਵਾਉਂਦੇ ਆ, ਕਿਉਂਕਿ ਇਹ ਸੜਕ 'ਤੇ, ਮੇਨ ਸੜਕ 'ਤੇ ਘਰ ਹੈਗਾ, ਹੈ ਨਾ ਜੀ।
ਤਾਰਾਂ ਵਾਲੀਆਂ ਹੋਣਗੀਆਂ ਉੱਪਰ ਦੀਆਂ।
ਜਦ ਤਾਈਂ ਕੋਈ ਅੰਦਰ ਕੀ ਚੱਲਦਾ ਘਰ ਦੇ ਤੇ ਜਿੱਦਾਂ ਹੁਣ ਇੱਥੇ ਆਸੇ ਪਾਸੇ ਦੀ ਕੋਈ ਜਾਣਕਾਰੀ ਆਉਂਦੀ ਆ, ਫਿਰ ਹੀ ਪਤਾ ਲੱਗਦਾ। ਇੱਦਾਂ ਦੇ ਅੱਜ ਤੱਕ ਕੋਈ ਸੰਗੀ ਸੰਦਿਗਧ ਸਾਡੇ ਕੋਲ ਤਾਂ ਨਹੀਂ ਆਇਆ ਸੀ, ਆਪਣੇ ਇਹ ਆਪਣੇ ਆਪਣੇ ਹੈਲਥ ਡਿਪਾਰਟਮੈਂਟ ਕੋਲ ਜ਼ਰੂਰ ਆਇਆ ਸੀ, ਉਹਨਾਂ ਨੇ ਚੈੱਕ ਵੀ ਕੀਤਾ ਸੀ।
ਸਰ, ਇਹਦੇ ਚ ਮਨਜ਼ੂਰੀ ਤੋਂ ਬਿਨਾਂ ਹੀ ਚਲਾ ਰਹੇ ਸੀ, ਕੀ ਅ, ਪੁਲਿਸ ਵਿਭਾਗ ਵੱਲੋਂ ਕੋਈ ਇਸ ਇਹਦੇ ਖਿਲਾਫ ਕੋਈ ਕਾਰਵਾਈ ਹੋਊਗੀ?
ਨਹੀਂ, ਉਹ ਸੀਲ ਬਣਦੀ ਸੀ, ਉਹਨਾਂ ਨੇ ਮੌਕੇ 'ਤੇ ਸੀਲ ਕਰਾਤਾ।